ਕੈਥਲ ਵਿੱਚ ਸਿੱਖ ਨੌਜਵਾਨ ਸੁਖਵਿੰਦਰ ਸਿੰਘ ਤੇ ਦੋ ਬਦਮਾਸ਼ਾਂ ਵੱਲੋਂ ਖਾਲਿਸਤਾਨ ਕਹਿ ਕੇ ਕੀਤਾ ਗਿਆ ਹਮਲਾ। ਸੁਖਵਿੰਦਰ ਸਿੰਘ ਦੇ ਸਿਰ ਤੇ ਮਾਰੀਆਂ ਗਈਆਂ ਸੱਟਾਂ। ਸੁਖਵਿੰਦਰ ਸਿੰਘ ਕੈਥਲ ਸਿਵਲ ਹਸਪਤਾਲ ਜੇਰੇ ਇਲਾਜ। ਵੇਖੋ ਤਸਵੀਰਾਂ।
मैं फाटक पे यहाँ गाड़ी आ रही थी भाई साहब, तो मेरे को गाड़ी दो मोटरसाइकिल वाले ने रोका, मैं खालिस्तान पीछे ही कर। तो मैं भाई खालिस्तानी क्यों कर रही हो मेरे को? तो यहाँ आके मेरे साथ ये काम कर दिया।
क्या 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 मारा भाई आपको?
पता नहीं ईंटों के साथ मारा है, आपके सामने जो कुछ है।
आप जानते हो कौन थे?
ना, मैं नहीं जानता भाई साहब, मैं नहीं जानता।
गाड़ी? कोई किसी को गाड़ी, बाइक नंबर कुछ वगैरह?
नहीं, मेरे को पता नहीं लगा भाई साहब, ये पास थे।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਾਸ ਹਰਜੀਤ ਸਿੰਘ ਵਿਰਕ। ਆਪ ਜੀ ਨੂੰ ਪਤਾ ਹੈ ਕਿ ਜੋ ਕੈਥਲ ਦੇ ਵਿੱਚ ਦਸ ਤਰੀਕ ਨੂੰ ਰਾਤ ਲਗਭਗ ਸਾਢੇ ਕੁ ਨੌ ਵਜੇ ਘਟਨਾ ਵਾਪਰੀ। ਭਾਈ ਸੁਖਵਿੰਦਰ ਸਿੰਘ ਜੀ ਜੋ ਆਪਣੇ ਸ਼ੋਰੂਮ ਤੋਂ ਕੰਮ ਕਰਕੇ ਆਪਣੇ ਘਰ ਨੂੰ ਜਾ ਰਹੇ ਸਨ ਤੇ ਫਾਟਕ ਦੇ ਕੋਲੋਂ, ਜੋ ਕੈਥਲ ਫਾਟਕ ਹੈਗਾ, ਰੇਲ ਫਾਟਕ, ਉੱਥੇ ਰੋਕ ਕੇ ਉਹਨਾਂ ਨੂੰ ਖਾਲਿਸਤਾਨੀ ਕਹਿ ਕੇ ਉਸ ਤੋਂ ਬਾਅਦ ਫਿਰ ਗੱ- ਅਗਾਂਹ ਮੋਟਰਸਾਈਕਲ ਰੋਕ ਕੇ ਉਹਨਾਂ ਨਾਲ ਕੁੱਟਮਾਰ ਸੀ, ਦੇ ਵਿੱਚ ਉਹਨਾਂ ਦਾ ਸਿਰ ਵੀ ਪਾੜ ਦਿੱਤਾ ਤਾਂ ਕਾਫੀ ਸੱਟਾਂ ਲਾਈਆਂ। ਤੇ ਉਸ ਬਾਬਤ ਅਸੀਂ ਅੱਜ ਹਸਪੀਟਲ ਦੇ ਵਿੱਚ ਉਹਨਾਂ ਦੇ ਕੋਲ ਤੇ ਬਣਦੀ ਜੋ ਕਾਰਵਾਈ ਉਹ ਕਰ- ਕਰਾਂਗੇ। ਅਸੀਂ ਉਹਨਾਂ ਨੂੰ ਜੋ ਵਕੀਲ ਹੈ ਉਹ ਵੀ ਕਰ ਦਿੱਤਾ ਤੇ ਮੇਨ ਹੁਣ ਇਹ ਹੈਗਾ ਕਿ ਸੰਗਤ ਅੱਗੇ ਅਪੀਲ ਹੈ ਵੀ ਜੋ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਕਰਵਾਉਣ ਵਾਸਤੇ, ਤਾਂ ਕਿ ਪ੍ਰਸ਼ਾਸਨ ਤੇ ਪ੍ਰਭਾਵ ਪਾਈਏ, ਸਾਰੀ ਸੰਗਤ ਰਲ ਕੇ ਜੋ ਪ੍ਰੈਸ਼ਰ ਬਣੇ ਤਾਂ ਕਿ ਜੋ ਪ੍ਰਸ਼ਾਸਨ ਹੈ ਉਹ ਕਾਨੂੰਨੀ ਕਾਰਵਾਈ ਕਰ ਸਕੇ। ਉਹਦੇ ਲਈ ਹੁਣ ਅਸੀਂ ਸੰਗਤ ਨੇ ਸਾਰਾ ਇਹ ਫੈਸਲਾ ਕੀਤਾ, ਪਰਿਵਾਰ ਨੇ ਫੈਸਲਾ ਕੀਤਾ ਹੈ ਕਿ ਤੇਰਾਂ ਤਰੀਕ ਨੂੰ ਸਵੇਰੇ ਦਸ ਵਜੇ ਕੈਥਲ ਸ਼ਹਿਰ ਦੇ ਗੁਰਦੁਆਰਾ ਸਾਹਿਬ ਨਿੰਮ ਸਾਹਿਬ ਪਹੁੰਚਣ ਦੀ ਕਿਰਪਾਲਤਾ ਕਰੋ। ਜਿੰਨੀ ਵੀ ਸਮੁੱਚੀ ਸਾਧ ਸੰਗਤ ਇਲਾਕੇ ਦੀ ਜਾਂ ਹਰਿਆਣੇ ਦੀ, ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ, ਭਾਈ ਸੁਖਵਿੰਦਰ ਸਿੰਘ ਵੱਲੋਂ ਵੀ, ਪਰਿਵਾਰ ਵੱਲੋਂ ਵੀ, ਸਾਡੇ ਵੱਲੋਂ ਵੀ, ਵੀ ਦਸ ਵਜੇ ਤੇਰਾਂ ਤਰੀਕ ਨੂੰ, ਤੇਰਾਂ ਜੂਨ ਨੂੰ ਗੁਰਦੁਆਰਾ ਨਿੰਮ ਸਾਹਿਬ ਪਹੁੰਚਣ ਦੀ ਕਿਰਪਾਲਤਾ ਕਰਨਾ। ਕੈਥਲ ਸ਼ਹਿਰ ਦੇ ਵਿੱਚ ਵੱਧ ਤੋਂ ਵੱਧ ਚੜ੍ਹ ਕੇ ਆਓ ਤਾਂ ਕਿ ਅਸੀਂ ਉਹਨਾਂ ਨੂੰ ਬਣਦਾ ਇਨਸਾਫ, ਜੋ ਕਾਨੂੰਨੀ ਕਾਰਵਾਈ ਹੈ ਉਹ ਕਰ ਸਕੀਏ ਪ੍ਰਸ਼ਾਸਨ ਉੱਤੇ ਅਸੀਂ, ਕਿਉਂਕਿ ਪ੍ਰਸ਼ਾਸਨ ਨੇ ਤਾਂ ਹੀ ਸੁਣਨੀ ਹੈ ਜੇ ਅਸੀਂ ਇਕੱਠੇ ਹੋਵਾਂਗੇ, ਕਿਉਂਕਿ ਅੱਜ ਸਾਡਾ ਨਾ ਕੋਈ ਐਮਐਲਏ, ਨਾ ਕੋਈ ਐਮਪੀ, ਨਾ ਰਾਜਪਾਲ ਸਾਡੇ ਕੋਲ। ਅੱਜ ਉਹ ਰਾਜਪਾਲ ਲੈ ਕੇ ਸਾਡੇ ਆਮ ਨਾਗਰਿਕ ਭਾਵੇਂ ਕਿਰਤ ਕਰਕੇ ਘਰ ਜਾ ਰਿਹਾ, ਉਹਦੇ ਉੱਤੇ ਧੱਕੇ ਨਾਲ ਜੋ ਉਹ ਘਟਨਾ ਨੂੰ ਇਲਜ਼ਾਮ ਦਿੱਤਾ ਉਹਨਾਂ ਨੇ, ਭਾਈ ਸੁਖਵਿੰਦਰ ਸਿੰਘ ਨਾਲ ਕੁੱਟਮਾਰ ਕੀਤੀ, ਇਹ ਅੱਜ ਉਹਨਾਂ ਨਾਲ ਹੋਈ, ਕੱਲ੍ਹ ਕਿਸੇ ਹੋਰ ਨਾਲ ਵੀ ਹੋ ਸਕਦੀ ਹੈ। ਇਸ ਚੀਜ਼ ਨੂੰ ਠੱਲ੍ਹ ਪਾਉਣ ਵਾਸਤੇ ਦੋਸ਼ੀਆਂ ਉੱਤੇ ਜੋ ਕਾਨੂੰਨੀ ਕਾਰਵਾਈ ਬਣਦੀ ਹੈ ਉਹਦੇ ਵਾਸਤੇ ਇਕੱਠੇ ਹੋਈਏ। ਇੰਨੀ ਕੁ ਬੇਨਤੀ ਪ੍ਰਵਾਨ ਕਰ ਲਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
मैं फाटक पे यहाँ गाड़ी आ रही थी भाई साहब, तो मेरे को गाड़ी दो मोटरसाइकिल वाले ने रोका, मैं खालिस्तान पीछे ही कर। तो मैं भाई खालिस्तानी क्यों कर रही हो मेरे को? तो यहाँ आके मेरे साथ ये काम कर दिया।
क्या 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 मारा भाई आपको?
पता नहीं, ईंटों के साथ मारा है, आपके सामने जो कुछ है।
आप जानते हो कौन थे?
ना, मैं नहीं जानता भाई साहब, मैं नहीं जानता।
गाड़ी? कोई किसी को गाड़ी, बाइक नंबर कुछ वगैरह?
नहीं, मेरे को पता नहीं लगा भाई साहब, ये पास थे।
ਬਣੇ ਰਹੋ Karnal Fast News ਪਲਵਿੰਦਰ ਸਿੰਘ ਸੱਗੂ ਦੇ ਨਾਲ, Karnal Fast News.